Sahit De Rang ਪ੍ਰੋਗਰਾਮ ਵਿੱਚ ਤੁਹਾਡਾ ਅੱਜ ਫਿਰ ਸਵਾਗਤ ਹੈ। ਅੱਜ ਸਾਡੇ ਨਾਲ ਪੰਜਾਬੀ ਦੇ ਨਾਮਵਰ ਲੇਖਕ ਡਾਕਟਰ ਮੀਤ ਖੱਟੜਾ ਜੀ ਜੁੜੇ ਹੋਏ ਹਨ। ਡਾਕਟਰ ਮੀਤ ਖੱਟੜਾ ਜੀ ਪੰਜਾਬੀ ਵਿੱਚ ਜੀਵਨੀ ਲੇਖਕ, ਕਹਾਣੀ, ਨਾਵਲ ਅਤੇ ਕਵਿਤਾ ਵਿੱਚ ਇੱਕ ਸ਼ਖਸੀਅਤ ਦੇ ਤੌਰ 'ਤੇ ਪੰਜਾਬੀ ਸਾਹਿਤ ਵਿੱਚ ਆਪਣਾ ਸਥਾਨ ਬਣਾ ਚੁੱਕੇ ਹਨ। ਉਹਨਾਂ ਨੇ ਮਿੰਨੀ ਕਹਾਣੀ ਦੇ ਖੇਤਰ ਵਿੱਚ ਵੀ ਆਪਣਾ ਭਰਪੂਰ ਯੋਗਦਾਨ ਪਾਇਆ ਹੈ। ਅੱਜ ਅਸੀਂ ਉਹਨਾਂ ਤੋਂ ਉਹਨਾਂ ਦੀਆਂ ਕੁਝ ਮਿੰਨੀ ਕਹਾਣੀਆਂ ਸੁਣਾਂਗੇ। ਆਓ ਜੀ, ਸੁਣਦੇ ਹਾਂ ਪ੍ਰੋਫੈਸਰ ਡਾਕਟਰ ਮੀਤ ਖੱਟੜਾ ਜੀ ਕੋਲੋਂ ਉਹਨਾਂ ਦੀਆਂ ਮਿੰਨੀ ਕਹਾਣੀਆਂ।
ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਆਪਣੀਆਂ ਤਿੰਨ ਮਿੰਨੀ ਕਹਾਣੀਆਂ ਤੁਹਾਡੇ ਹਾਜ਼ਰ ਹੋਇਆ ਹਾਂ। ਪਹਿਲੀ ਕਹਾਣੀ ਲੱਜਾ। ਲੱਜਾ ਕਹਾਣੀ ਵਿੱਚ ਖੱਟੜਿਆਂ ਵਾਲੀ ਸੜਕ ਤੇ ਗੁਰਮਾਂ ਵਾਲੇ ਪਾਸੇ ਤੋਂ ਮੱਦੀ ਕਾ ਸੋਮਾ ਟਰੈਕਟਰ ਤੇ ਵੱਡੇ ਵੱਡੇ ਸਪੀਕਰਾਂ ਵਾਲੀ ਪੂਰੀ ਉੱਚੀ ਆਵਾਜ਼ ਵਿੱਚ ਚਮਕੀਲੇ ਦੇ ਲੱਚਰ ਗੀਤਾਂ ਵਾਲੀ ਟੇਪ ਨਾਲ ਪਿੰਡ ਵੱਲ ਵਧ ਰਿਹਾ ਸੀ। ਨਾਲ ਦੇ ਹੋਰ ਜਵਾਨ ਮੁੰਡੇ ਵੀ ਗੀਤਾਂ ਦੀ ਲੋਰ ਵਿੱਚ ਰਾਹ ਜਾਂਦੀਆਂ ਸਵਾਰੀਆਂ ਵੱਲ ਅੱਖਾਂ ਪਾੜ-ਪਾੜ ਕੇ ਵੇਖ ਰਹੇ ਸੀ। ਸੁੱਚੇ ਕੇ ਘਰਾਂ ਕੋਲ ਆ ਕੇ ਵੀ ਟੇਪ ਹੌਲੀ ਨਹੀਂ ਸੀ ਕੀਤੀ। ਪਿੰਡ ਦੇ ਵਿਚਕਾਰ ਉਹਨਾਂ ਦਾ ਘਰ ਸੀ। ਪਿੰਡ ਵਿੱਚ ਖੌਰੂ ਪਾਉਂਦਾ ਟਰੈਕਟਰ ਮੱਦੀ ਦੇ ਘਰੇ ਆ ਕੇ ਬੰਦ ਹੋ ਗਿਆ ਤੇ ਨਾਲ ਹੀ ਟੇਪ ਬੰਦ ਹੋ ਗਈ ਸੀ। ਕੈਪਟਨ ਅਜੈਬ ਸਿੰਘ, ਜਿਹੜਾ ਕਿ ਪਿੱਛੇ ਤੋਂ ਹੀ ਇਹਨਾਂ ਦਾ ਖਰੂਦ ਸੁਣਦਾ ਆ ਰਿਹਾ ਸੀ, ਉਸਨੇ ਆ ਕੇ ਟੇਪ ਦਾ ਬਟਨ ਦੱਬ ਦਿੱਤਾ ਸੀ। ਤਾਇਆ ਜੀ, ਇਹ ਕੀ? ਮੈਂ ਤਾਂ ਬੰਦ ਕੀਤੀ ਸੀ। ਕਾਕਾ, ਸਾਰੇ ਪਿੰਡ ਨੂੰ ਚਮਕੀਲਾ ਸੁਣਾ ਕੇ ਆਇਆ, ਤੇਰੀਆਂ ਭੈਣਾਂ ਨੂੰ ਵੀ ਤਾਂ ਸੁਣਾ ਦੇ। ਸੋਮਾ ਲੱਜਤ ਹੋਇਆ ਮੂੰਹ ਨੀਵਾਂ ਕਰਕੇ ਖੜ੍ਹਾ ਸੀ। ਨਾਲ ਦੇ ਮੁੰਡੇ ਖਿਸਕ ਗਏ ਸੀ। ਬਹੁਤ ਬਹੁਤ ਧੰਨਵਾਦ।
ਹੁਣ ਅਸੀਂ ਪ੍ਰੋਫੈਸਰ ਡਾਕਟਰ ਮੀਤ ਖੱਟੜਾ ਜੀ ਕੋਲੋਂ ਸੁਣਦੇ ਹਾਂ ਉਹਨਾਂ ਦੀ ਦੂਜੀ ਕਹਾਣੀ।
ਦੂਜੀ ਕਹਾਣੀ ਮੇਰੀ ਨਾਸਤਿਕ ਹੈ।
ਨਾਮ ਲੈਣ ਲੱਗਿਆਂ ਬੱਗੂ ਨੂੰ ਸਮਝਾਇਆ ਸੀ ਕਿ ਇਹ ਨਾਮ ਕਿਸੇ ਨੂੰ ਦੱਸਣਾ ਨਹੀਂ, ਆਪਦੇ ਕੋਲ ਹੀ ਰੱਖਣਾ। ਉਹ ਕਈ ਵਾਰੀ ਸੋਚਦਾ, ਜਿਹੜਾ ਨਾਮ ਮੇਰੀ ਜ਼ਿੰਦਗੀ ਸਵਾਰੇਗਾ ਉਸ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ। ਉਹ ਨਾਲ ਹੀ ਨਾਮ ਹੀ ਕੀ ਜੋ ਦੂਜੇ ਦਾ ਕੁਝ ਸਵਾਰ ਨਹੀਂ ਸਕਦਾ। ਆਖਰ ਉਸਨੇ ਸ਼ਬਦ ਨੂੰ ਅਰਥਾਂ ਸਮੇਤ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਸੀ। ਇਸ ਗੱਲ ਦੀ ਭਿਣਕ ਇਲਾਕੇ ਦੇ ਮੁਖੀ ਨੂੰ ਪੈ ਗਈ। ਇਹ ਵੀ ਉਸ ਨੂੰ ਪਤਾ ਲੱਗਿਆ ਕਿ ਬੱਗੂ ਦਾਰੂ ਤੇ ਮਾਸ ਮਿੱਟੀ ਦਾ ਵੀ ਇਸਤੇਮਾਲ ਕਰਦਾ ਹੈ। ਇੱਕ ਦਿਨ ਮੁਖੀ ਸਵੇਰੇ ਹੀ ਬੱਗੂ ਦੇ ਘਰੇ ਆ ਧਮਕਿਆ, ਕਿਉਂ ਭਾਈ ਬੱਗੂ ਸਿਆਂ, ਪਤਾ ਲੱਗਿਆ ਕਿ ਤੂੰ ਜਣੇ ਖਣੇ ਨੂੰ ਨਾਮ ਦੱਸ ਦਿੰਨਾ? ਹਾਂਜੀ ਮੁਖੀ ਜੀ, ਜ਼ਰੂਰ ਦੱਸ ਦਿੰਨਾ। ਭਲਾ ਜਿਹੜਾ ਨਾਮ ਭਲੇ ਲਈ ਹੈ ਉਹ ਸਭ ਦੇ ਭਲੇ ਲਈ ਕਿਉਂ ਨਾ ਦੱਸਾਂ? ਮੈਂ ਤਾਂ ਅਰਥਾਂ ਸਮੇਤ ਦੱਸਦਾ, ਭਲਾ ਮਾੜਾ ਕੀ ਹੈ? ਓਏ ਤੂੰ ਮਾਸ ਮਿੱਟੀ ਵੀ ਖਾ ਲੈਨਾ, ਛੀ ਛੀ ਛੀ, ਦੁਸ਼ਟਾ, ਸ਼ਰਮ ਨਹੀਂ ਆਉਂਦੀ? ਸ਼ਰਮ ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਹੈ, ਜਿਹੜਾ 5 ਰੁਪਈਏ ਸੈਂਕੜੇ ਵਿਆਜ ਲਾ ਕੇ ਗਰੀਬਾਂ ਦਾ ਸਣੇ ਲਹੂ ਮਾਸ ਵੀ ਖਾ ਜਾਂਦਾ, ਤੂੰ ਦਾਰੂ ਵੀ ਪੀ ਲੈਨਾ। ਪੀਨਾ, ਪਰ ਤੁਹਾਡੇ ਵਾਂਗੂ ਗਰੀਬਾਂ ਦਾ ਲਹੂ ਨਹੀਂ ਪੀਂਦਾ। ਮਹੀਨਾ ਮਹੀਨਾ ਬਾਬੇ ਦੇ ਖੇਤਾਂ ਵਿੱਚ ਗਰੀਬ ਵਿਚਾਰੇ ਸੇਵਾ ਦੇ ਨਾਂ ਤੇ ਰਿਓ ਵਾਂਗੂ ਖਿੰਡਦੇ ਰਹਿੰਦੇ ਆ। ਮੈਂ ਤਾਂ ਕਦੇ ਕਦਾਈ ਵਿਆਹ ਸ਼ਾਦੀ ਨੂੰ ਘੁੱਟ ਤੋਲਾ ਕੁ ਦਾਰੂ ਸਮਝ ਕੇ ਪੀ ਲੈਨਾ, ਕਿਸੇ ਦਾ ਲਹੂ ਤਾਂ ਨਹੀਂ ਪੀਂਦਾ। ਜਾ ਜਾ ਕੇ ਬਾਬੇ ਨੂੰ ਕਹਿ ਦੇ ਵੀ ਮੈਂ ਨਾਸਤਕ ਹੋ ਗਿਆ, ਦੇ ਦੇਵੇ ਜਿਹੜਾ ਸਰਾਪ ਦੇਣਾ। ਮੁਖੀ ਛਿੱਤਾ ਜਿਹਾ ਹੋ ਕੇ ਦਰੋਂ ਪਾਰ ਹੋ ਗਿਆ ਸੀ। ਹਾਂਜੀ, ਮੇਰੀ ਤੀਜੀ ਕਹਾਣੀ ਮੇਰੀ ਹੈ ਬੋਝ।
ਆਓ ਜੀ, ਹੁਣ ਸੁਣਦੇ ਹਾਂ ਅਸੀਂ ਤੀਜੀ ਕਹਾਣੀ।
ਥੰਮਣ ਸਿੰਘ ਨੂੰ ਲੋਕਾਂ ਦੇ ਕਹੇ ਸ਼ਬਦਾਂ ਨੇ ਕਿਉਂ ਬਜਿੱਦ ਜਿਹਾ ਬਣਾ ਦਿੱਤਾ ਸੀ ਕਿ ਜ਼ਮੀਨ ਪੈਸਾ ਹੀ ਆਦਮੀ ਦੀ ਇੱਜ਼ਤ ਹੁੰਦੀ ਹੈ। ਧੀਆਂ ਪੁੱਤਰ ਇਸੇ ਕਰਕੇ ਹੀ ਇੱਜ਼ਤ ਕਰਦੇ ਨੇ। ਇਸੇ ਕਰਕੇ ਹੀ ਉਹਨਾਂ ਨੇ ਆਪਦੇ ਦੋਨਾਂ ਪੁੱਤਾਂ ਨੂੰ ਜ਼ਮੀਨ ਤੇ ਪੈਸਾ ਵੰਡਣ ਲੱਗਿਆ ਆਪਣਾ ਤੀਜਾ ਹਿੱਸਾ ਵੀ ਪਾ ਲਿਆ ਸੀ। ਜੇ ਕੋਲ ਚਾਰ ਛਿੱਲੜ ਤੇ ਜਾਇਦਾਦ ਹੋਊ ਤਾਂ ਹੀ। ਉਹ ਦੋਨੇ ਤੀਵੀਂ ਮਾਲਕ ਅਲੱਗ ਹੀ ਰਹਿੰਦੇ, ਰੋਟੀ ਟੁੱਕ ਆਪਣੀ ਮਰਜ਼ੀ ਦਾ ਪਕਾਉਂਦੇ ਖਾਂਦੇ।
ਥੰਮਣ ਸਿੰਘ ਆਪਣੀ ਜੇਬ ਵਿੱਚ 5-4 ਹਜ਼ਾਰ ਤਾਂ ਹਰ ਵੇਲੇ ਹੀ ਰੱਖਦਾ, ਕਦੇ ਕਿਸੇ ਵੇਲੇ ਵੀ ਲੋੜ ਪੈ ਸਕਦੀ ਹੈ। ਦੇਹ ਦਾ ਕੀ ਇਤਬਾਰ, ਬੈਂਕ ਚੋਂ ਮੌਕੇ ਤੇ ਭਲਾ ਕੌਣ ਕਢਾਊ। ਥੰਮਣ ਸਿੰਘ ਕਦੇ-ਕਦੇ ਲੋਕਾਂ ਨੂੰ ਵਿਆਜ ਤੇ ਵੀ ਪੈਸੇ ਦੇ ਦਿੰਦਾ। ਸੋਚਦਾ ਦੋ ਪੈਸੇ ਤਾਂ ਕੋਲ ਹੋਣ ਹੀ ਹੋਣ। ਆਪਦੇ ਹਿੱਸੇ ਦੀ 2 ਕਿੱਲੇ ਤੇ ਆਪ ਹੀ ਖੇਤੀ ਕਰਦਾ। ਇੱਕ ਦਿਨ ਥੰਮਣ ਸਿੰਘ ਅਜਿਹਾ ਬਿਮਾਰ ਹੋਇਆ ਕਿ ਬੇਹੋਸ਼ ਹੋ ਗਿਆ। ਪਤਨੀ ਉਸ ਨੂੰ ਸੰਭਾਲਣ ਤੋਂ ਅਸਮਰੱਥ ਸੀ। ਉਸ ਦੀ ਹਾਲ ਪੁਕਾਰਿਆ ਸੁਣ ਕੇ ਉਸ ਦਾ ਵੱਡਾ ਪੁੱਤਰ, ਜੋ ਅਜੇ ਹੀ ਪਤਨੀ ਨਾਲ ਸਕੂਲੋਂ ਆਇਆ ਸੀ, ਉਸਨੇ ਆ ਕੇ ਵੇਖਿਆ ਕਿ ਪਿਤਾ ਜੀ ਤਾਂ ਬੇਹੋਸ਼ ਪਏ ਨੇ। ਤੀਵੀਂ ਮਾਲਕ ਨੇ ਆਪਣੀ ਕਾਰ ਵਿੱਚ ਪਾ ਕੇ ਹਸਪਤਾਲ ਲੈ ਗਏ। ਤੀਸਰੇ ਦਿਨ ਜਾ ਕੇ ਕਿਤੇ ਉਸ ਨੂੰ ਹੋਸ਼ ਆਇਆ। ਸਾਹਮਣੇ ਪੁੱਤ ਤੇ ਨੂੰਹ ਨੂੰ ਖੜ੍ਹਾ ਵੇਖ ਕੇ ਥੰਮਣ ਸਿੰਘ ਅੱਖ ਨਹੀਂ ਸੀ ਮਿਲਾ ਰਿਹਾ। ਝਿਜਕਿਆ ਉਸਨੇ ਸਾਹਮਣੇ ਖੜ੍ਹੇ ਪੁੱਤ ਨੂੰ ਕਿਹਾ, ਪੁੱਤ ਗੱਲ ਸੁਣ। ਹਾਂ ਬਾਪੂ ਜੀ। ਓਏ ਆ ਮੇਰੀ ਜੇਬ ਚੋਂ ਸਾਰੇ ਪੈਸੇ ਕੱਢ ਲੈ। ਨਹੀਂ ਨਹੀਂ ਬਾਪੂ ਜੀ, ਮੇਰੇ ਕੋਲ ਪੈਸੇ ਹੈਗੇ। ਓਏ ਨਹੀਂ, ਓ ਨਹੀਂ, ਇਹ ਗੱਲ ਨਹੀਂ, ਆਹ ਸਾਲੇ ਪੈਸਿਆਂ ਨੇ ਮੇਰੀ ਮੱਤ ਮਾਰ ਦਿੱਤੀ ਸੀ, ਫੇਰੀ ਦੇਣਿਆਂ ਦੇ ਭਾਰ ਨੂੰ ਹੀ ਚੱਕੀ ਫਿਰਦਾ ਰਿਹਾ। ਉਹ ਭੁੱਬਾਂ ਮਾਰ ਕੇ ਪੁੱਤ ਦੇ ਗਲ ਲੱਗ ਕੇ ਰੋ ਰਿਹਾ ਸੀ। ਇਹ ਮੇਰੀ ਤੀਜੀ ਕਹਾਣੀ ਸੀ। ਇਹ ਕਹਾਣੀਆਂ ਸੁਣਾ ਕੇ।
ਅੱਜ ਅਸੀਂ ਪੰਜਾਬੀ ਦੇ ਨਾਮਵਰ ਲੇਖਕ ਪ੍ਰੋਫੈਸਰ ਡਾਕਟਰ ਮੀਤ ਖੱਟੜਾ ਜੀ ਕੋਲੋਂ ਉਹਨਾਂ ਦੀਆਂ ਤਿੰਨ ਮਿੰਨੀ ਕਹਾਣੀਆਂ ਸੁਣੀਆਂ। ਦੋਸਤੋ, ਅਸੀਂ ਇਸ ਤਰ੍ਹਾਂ ਹੀ ਫਿਰ ਮਿਲਾਂਗੇ ਕਿਸੇ ਨਵੇਂ ਲੇਖਕ ਦੇ ਨਾਲ, ਤੁਹਾਡੇ ਨਾਲ ਉਹਨਾਂ ਦੀ ਸਾਂਝ ਪਵਾਵਾਂਗੇ। ਅੱਜ ਦੇ ਲਈ ਇੰਨਾ ਹੀ। ਸਤਿ ਸ੍ਰੀ ਅਕਾਲ।